ਇਸ ਵਕਤ ਦੀ ਇੱਕ ਵੱਡੀ ਖਬਰ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਤੇ ਖਬਰ ਜੁੜੀ ਹੋਈ ਹੈ DIG Harcharan Singh Bhullar ਦੇ ਮਾਮਲੇ ਦੇ ਨਾਲ। DIG Harcharan Bhullar ਦੀ ਡਾਇਰੀ ਦੇ ਵਿੱਚੋਂ ਪੰਜਾਬ ਦੇ ਵੱਡੇ ਅਫਸਰਾਂ ਦੇ ਨਾਮ ਮਿਲੇ ਨੇ ਤੇ ਜਦੋਂ ਡੀਆਈਜੀ ਭੁੱਲਰ ਨੂੰ ਰਿਮਾਂਡ ਤੇ ਲਿਜਾਇਆ ਗਿਆ ਤੇ ਵੱਡੇ ਵੱਡੇ ਅਫਸਰਾਂ ਦੇ ਹਲਚਲੀਆਂ ਮਚ ਗਈਆਂ, ਵੱਡੇ ਵੱਡੇ ਮੰਤਰੀਆਂ ਦੇ ਜੋ ਕਿ ਹੱਥ ਪੈਰ ਕੰਬਣ ਲੱਗੇ। ਪੰਜਾਬ ਦੇ ਕੈਬਨਿਟ ਮੰਤਰੀਆਂ ਦੇ ਨਾਮ ਉਸ ਡਾਇਰੀ ਦੇ ਵਿੱਚ ਉਸ ਡਾਇਰੀ ਦੇ ਵਿੱਚ ਲੈਣ ਦੇਣ ਨੂੰ ਲੈ ਕੇ ਇੱਕ ਵੱਡੀ ਜੋ ਕਿ ਅਪਡੇਟ ਮਿਲੀ ਹੈ, ਜੋ ਕਿ ਡੀਆਈਜੀ ਭੁੱਲਰ ਦੇ ਘਰੋਂ ਜਦੋਂ ਛਾਪੇਮਾਰੀ ਦੇ ਦੌਰਾਨ ਡਾਇਰੀ ਮਿਲੀ। ਤੇ ਹੁਣ ਆਖਰਕਾਰ ਕਿਹੜੇ-ਕਿਹੜੇ ਮੰਤਰੀ ਦਾ ਨਾਮ ਹੈ, ਇਸ ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਨੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਬੇਹੱਦ ਵੱਡੀ ਖਬਰ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਕਿ ਡੀਆਈਜੀ ਭੁੱਲਰ ਉਸਦੇ ਘਰੋਂ ਮਿਲੀ ਡਾਇਰੀ ਦੇ ਵਿੱਚ ਇੱਕ ਬਹੁਤ ਵੱਡਾ ਰਾਜ਼ ਛੁਪਿਆ ਹੋਇਆ ਸੀ ਤੇ ਪੰਜਾਬ ਦੇ ਇੱਕ ਵੱਡੇ ਮੰਤਰੀ ਦਾ ਨਾਮ ਉਸ ਦੇ ਵਿੱਚ ਲਿਖਿਆ ਗਿਆ। ਜਦੋਂ ਨਾਮ ਉਹ ਜ਼ਾਹਿਰ ਹੋਇਆ ਸੀਬੀਆਈ ਦੇ ਸਾਹਮਣੇ ਤੇ ਉਸ ਤੋਂ ਬਾਅਦ ਇੱਕ ਵੱਡਾ ਹੜਕੰਪ ਮਚ ਗਿਆ। ਦੋਸਤੋ, ਅੱਜ ਖਬਰ ਸਾਹਮਣੇ ਆਈ ਹੈ ਕਿ ਸਾਰੇ ਸਿਸਟਮ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ ਇਸ ਖਬਰ ਨੇ ਕਿ ਡੀਆਈਜੀ ਭੁੱਲਰ ਦੇ ਘਰ ਤਲਾਸ਼ੀ ਦੌਰਾਨ ਪੁਲਿਸ ਨੂੰ ਇੱਕ ਪੁਰਾਣੀ ਡਾਇਰੀ ਸਾਹਮਣੇ ਆਈ। ਜਦੋਂ ਪੁਰਾਣੀ ਡਾਇਰੀ ਦੇ ਪੰਨੇ ਖੋਲ੍ਹੇ ਆਏ ਤੇ ਉਸ ਦੇ ਵਿੱਚੋਂ ਇੱਕ ਐਸਾ ਰਾਜ਼ ਨਿਕਲਿਆ ਜਿਸ ਨੇ ਇੱਕ ਵੱਡੇ ਮੰਤਰੀ ਦੇ ਨਾਲ ਉਸ ਨਾਮ ਨੂੰ ਜੋੜਿਆ ਗਿਆ। ਇੱਕ ਵੱਡਾ ਮੰਤਰੀ ਜੋ ਕਿ ਇਸ ਸਾਰੇ ਹੀ ਸਿਸਟਮ ਦੇ ਨਾਲ ਜੁੜਿਆ ਹੋਇਆ ਹੈ। ਸਰੋਤਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਜੋ ਕਿ ਡੀਆਈਜੀ ਭੁੱਲਰ ਦੇ ਘਰ ਜਦੋਂ ਜਾਂਚ ਟੀਮ ਪਹੁੰਚੀ ਤਾਂ ਉੱਥੋਂ ਇੱਕ ਤਿਜੋਰੀ ਦੇ ਵਿੱਚ ਇੱਕ ਪੁਰਾਣੀ ਡਾਇਰੀ, ਜਿਸ ਦੇ ਉੱਪਰ ਰੋਜ਼ਾਨਾ ਦੀਆਂ ਡਿਊਟੀ ਦੀਆਂ ਨੋਟ ਤੋਂ ਇਲਾਵਾ ਕਈ ਸ਼ਖਸੀਅਤਾਂ ਦੇ ਨਾਮ ਲਿਖੇ ਸੀ ਅਤੇ ਉਸ ਦੇ ਵਿੱਚ ਚੰਡੀਗੜ੍ਹ ਦੇ ਵੱਡੇ ਵੱਡੇ ਅਫਸਰਾਂ ਦੇ ਨਾਮ ਲਿਖੇ ਹੋਏ ਸੀ ਅਤੇ ਉਸ ਡਾਇਰੀ ਦੇ ਵਿੱਚ ਵੱਡੇ ਵੱਡੇ ਦਲਾਲਾਂ ਦੇ ਨਾਮ ਲਿਖੇ ਹੋਏ ਸੀ। ਹੁਣ ਜਦੋਂ ਰੋਪੜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਉਸ ਨੂੰ ਜਦੋਂ ਛਾਪੇਮਾਰੀ ਕੀਤੀ ਗਈ, ਉਸ ਦੇ ਕੋਲ ਭਾਰੀ ਮਾਤਰਾ ਦੇ ਵਿੱਚ ਸੋਨਾ ਮਿਲਿਆ ਗਿਆ, ਘਰ ਦੇ ਵਿੱਚੋਂ ਕੈਸ਼ ਮਿਲਿਆ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਉਸ ਦੇ ਘਰ ਦੇ ਵਿੱਚੋਂ ਹੋਰ ਵੀ ਭਾਰੀ ਮਾਤਰਾ ਦੇ ਵਿੱਚ ਕੁਝ ਮਹਿੰਗੀਆਂ ਵਸਤੂਆਂ ਮਿਲੀਆਂ, ਕਿਉਂਕਿ ਇਸ ਨੇ ਇੱਕ ਸਕ੍ਰੈਪ ਦੇ ਵਪਾਰੀ ਦੇ ਨਾਲ ਜਦੋਂ ਡੀਲ ਕੀਤੀ ਸੀ ਤੇ ਡੀਲ ਦੇ ਦੌਰਾਨ ਜਦੋਂ ਉਸ ਤੋਂ ਰਿਸ਼ਵਤ ਮੰਗੀ ਸੀ ਤੇ ਉਸਨੇ ਇਸ ਦੀ ਸ਼ਿਕਾਇਤ ਕੀਤੀ ਉਸ ਰਿਸ਼ਵਤ ਜੋ ਰੋਕਣ ਵਾਲਾ ਡਿਪਾਰਟਮੈਂਟ ਹੈ ਉਸ ਨੂੰ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਇਸ ਦੇ ਘਰ ਛਾਪੇਮਾਰੀ ਕੀਤੀ, ਉਸ ਨੂੰ ਰਿਸ਼ਵਤ ਲੈਂਦਾ ਰੰਗੇ ਹੱਥੀਂ ਫੜਿਆ ਗਿਆ ਤੇ ਉਸ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਹੋਈ ਅਤੇ ਗ੍ਰਿਫਤਾਰ ਹੋਣ ਤੋਂ ਬਾਅਦ ਇਸ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਅਤੇ ਇਸ ਤੋਂ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਕਰਨ ਤੋਂ ਬਾਅਦ ਹੁਣ ਇਕੱਲਾ ਬੰਦਾ ਤਾਂ ਇੰਨਾ ਕੰਮ ਕਰ ਨਹੀਂ ਸਕਦਾ। ਜ਼ਰੂਰ ਹੈ ਜੋ ਕਿ ਡੀਆਈਜੀ ਹੈ ਇੱਕ ਰੇਂਜ ਦਾ, ਠੀਕ ਹੈ, ਤੇ ਇਸ ਦੇ ਕੋਲ ਪਹੁੰਚ ਵੀ ਹੋਏਗੀ, ਮੰਤਰੀਆਂ ਦੇ ਨਾਲ ਗੱਲਬਾਤ ਵੀ ਹੋਵੇਗੀ, ਦਲਾਲਾਂ ਦੇ ਨਾਲ ਗੱਲਬਾਤ ਵੀ ਹੋਵੇਗੀ, ਕਿਉਂਕਿ ਇਕੱਲਾ ਸ਼ਖਸ ਐਡਾ ਵੱਡਾ ਕੰਮ ਜੋ ਹੈ ਉਹ ਨਹੀਂ ਕਰ ਸਕਦਾ। ਹੁਣ ਅਸੀਂ ਆਪਾਂ ਸੋਚ ਲੈਂਦੇ ਹਾਂ ਕਿ ਡੀਆਈਜੀ ਨੇ ਰਿਸ਼ਵਤ ਲਈ, ਪਰ ਇਸ ਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ, ਬਹੁਤ ਵੱਡੀ ਇੱਕ ਜਾਲ ਵੀ ਹੈ, ਇੱਕ ਮੰਤਰੀਆਂ ਦਾ ਇੱਕ ਕਬੀਲਾ ਪਿੱਛੇ ਕੰਮ ਕਰ ਰਿਹਾ ਹੈ। ਜੇਕਰ ਇਸ ਤੋਂ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾਵੇ ਤਾਂ ਸਾਰੇ ਖੁਲਾਸੇ ਕਰ ਸਕਦਾ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।